ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ Mehraj Dairy farm ਦੇ ਵਿੱਚ। ਕਿਸਾਨ ਵੀਰੋ, ਜਿਹੜੀ ਅੱਜ ਆਪਾਂ ਵੀਡੀਓ ਬਣਾ ਰਹੇ ਹਾਂ ਜੀ, ਬਾਈ ਕਮਲਦੀਪ ਦੀ ਡੇਅਰੀ ਦੇ ਵਿੱਚੋਂ ਵੀਡੀਓ ਬਣਾ ਰਹੇ ਹਾਂ ਤੇ ਵੀਡੀਓ ਦੇ ਵਿੱਚ ਦੋ ਤੁਹਾਨੂੰ ਵਹਿੜਾਂ ਦਿਖਾਵਾਂਗੇ, ਤੋਕੜਾਂ ਗੱਭਣਾਂ। ਪੂਰੀ ਗੱਲਬਾਤ ਬਾਈ ਦੇ ਨਾਲ ਕਰਾਂਗੇ ਵੀ ਕਿੰਨੇ ਕਿੰਨੇ ਚਿਰ ਦੀਆਂ ਗੱਭਣਾਂ ਨੇ ਤੇ ਪੂਰੀ ਡਿਟੇਲ ਬਾਈ ਤੋਂ ਲੈਣੇ ਆ। ਹਾਂਜੀ ਬਾਈ ਕਮਲਦੀਪ, ਕੀ ਹਾਲ ਚਾਲ ਆ?
ਸਤਿ ਸ਼੍ਰੀ ਅਕਾਲ ਜੀ। ਠੀਕ ਹੈ ਜੀ।
ਠੀਕ ਹੈ ਸਿਹਤਾਂ?
ਹਾਂਜੀ ਹਾਂਜੀ, ਵਧੀਆ ਜੀ।
ਤੇ ਸਭ ਤੋਂ ਪਹਿਲਾਂ ਆਪਾਂ ਸਟਾਰਟਿੰਗ ਤੇ ਕਾਲੀ ਤੋਂ ਸ਼ੁਰੂ ਕਰਕੇ ਹਨਾ।
ਹਾਂਜੀ ਜੀ, ਇਹ 7 6.5 ਤੋਂ 7 ਮਹੀਨਿਆਂ ਦੇ ਵਿੱਚ ਗੱਭਣਾ ਜੀ।
6.5 ਤੋਂ
7 ਮਹੀਨਿਆਂ ਦੇ ਵਿੱਚ ਗੱਭਣਾ, 7 ਕਿਲੋ ਹੀ ਦੁੱਧ ਹੈ ਜੀ।
6.5 ਮਹੀਨਿਆਂ ਤੋਂ 7 ਮਹੀਨਿਆਂ ਦੇ ਸੰਨ ਚ ਗੱਭਣ ਹੈ, 7 ਕਿਲੋ ਦੁੱਧ ਆ, ਮਤਲਬ ਦੁੱਧ ਛੱਡਣ ਦਾ ਟਾਈਮ ਹੈ, ਡਰਾਈ ਕਰਨ ਦਾ ਹਨਾ।
ਗੱਭਣਾ, ਹਾਂਜੀ। ਟਾਈਮ ਆ, ਹਾਂਜੀ। ਹਾਂਜੀ, ਉਹ 7 ਕਿਲੋ ਦੋ ਦੇ ਤਿੰਨ ਡੰਗ ਚੋ ਕੇ ਲੈ ਜਾਓ ਚਾਹੇ ਆਪਣੇ ਘਰੇ, ਕੋਈ ਚੱਕਰ ਨਹੀਂ।
ਠੀਕ ਹੈ।
ਹਾਂਜੀ।
ਤੇ
ਸੱਜਰ ਨੇ ਇਹਨੇ ਦੁੱਧ ਦਿੱਤਾ 18 19 ਕਿਲੋ। ABS ਦਾ ਸੀਮਨ ਲੱਗਿਆ ਹੋਇਆ, ਸੀਮਨ ਨਹੀਂ ਯਾਦ, ABS ਦਾ ਮੈਂ ਆਪ ਹੀ ਲਵਾਇਆ ਸੀ ਆਪਣੇ ਘਰ ਦੇ।
ਠੀਕ ਹੈ, ਓਕੇ। ਤੋਰੋ ਫਿਰ ਇੱਕ ਵਾਰੀ। ਪਹਿਲਾ ਸੂਆ ਸੂਈ ਆ, ਦੂਜੇ ਦੀ ਖਾਤਰ ਗੱਭਣ ਹੈ।
ਹਾਂਜੀ।
6.5 7 ਮਹੀਨਿਆਂ ਦੇ ਨੇੜੇ ਤੇੜੇ ਮਿੱਤਰੋ ਗੱਭਣ ਹੈ ਤੇ ਮਹੀਨਾ ਵੀ ਦਿਨ ਦੁੱਧ ਮੰਨ ਲਾ ਲਿਆ ਜਾਣਾ, ਉਦੋਂ ਬਾਅਦ ਇਹਨੇ ਛੱਡਣੀ ਪੈਣੀ ਹੈ। ਤੇ 7 ਕਿਲੋ ਬਾਈ ਕਹਿੰਦਾ ਵੀ ਦੋਨੇ ਟਾਈਮਾਂ ਦਾ ਦੁੱਧ ਦਾ। ਬੱਚਾ ਹੈ?
ਨਹੀਂ ਨਹੀਂ, ਬੱਚਾ ਨਹੀਂ।
ਬਿਨਾਂ ਬੱਚੇ ਤੋਂ। ਕੱਦ ਕਾਠ ਠੀਕ ਹੈ ਤੇ ਕ੍ਰੋਸ ਵੈੜ ਹੈ। ਦੁੱਧ ਕਿੰਨਾ ਦਿੱਤਾ ਵਾ ਇਹਨੇ?
18 19 ਕਿਲੋ ਆਪਾਂ ਚੋਇਆ ਘਰੇ।
ਓਕੇ ਓਕੇ ਓਕੇ, ਠੀਕ ਹੈ। ਤਾਂਹੀਓ ਫਿਰ 7 ਕਿਲੋ ਹਜੇ ਦੇਈ ਜਾਂਦੀ ਹੈ ਨਾ, ਜਿਵੇਂ ਨਹੀਂ ਤਾਂ ਘਟ ਜਾਂਦਾ ਦੁੱਧ ਹਨਾ।
ਹਾਂਜੀ ਹਾਂਜੀ। ਹਾਂ, ਉਹ ਠੰਡੀ ਸੀਲ ਆ, ਕੋਈ ਨਹੀਂ ਆਏ ਇਹਨੂੰ ਲੱਤ ਲੱਤ ਦਾ।
ਹਾਂ, ਰੇਟ ਕੀ ਕਰਤਾ ਜੀ ਫਿਰ?
ਰੇਟ ਜੋੜੀ ਦਾ ਬਸ ਹਾਂ ਨਾ, ਉਹ 90 ਕਰਾ ਲਏ, 95 ਕਰਾ ਲਏ, 85,000 ਦੀਆਂ ਦੇ ਦਾਂਗੇ ਦੋਨੇ।
ਦੋਨੇ? ਓਕੇ। ਹੁਣ ਇਹ ਵੀ ਤੋਕੜ ਗੱਭਣ ਹੈ, ਇਹ ਕਿੰਨੇ ਚਿਰ ਦੀ ਗੱਭਣ ਹੈ, ਕਿਵੇਂ ਆ?
ਹਾਂਜੀ ਹਾਂਜੀ। ਇਹ 2.25 ਮਹੀਨਿਆਂ ਦੀ ਗੱਭਣ ਹੈ ਜੀ।
2.25 ਦੀ।
ਹਾਂਜੀ।
ਹਾਂ,
7 ਕਿਲੋ ਦੁੱਧ ਹੀ ਇਹਦੇ ਥੱਲੇ ਆ, ਇਹ ਵੀ ਸੀਲ ਠੰਡੀ ਹੈ ਜਮਾਂ ਹੀ।
ਠੀਕ ਹੈ।
ਹਾਂਜੀ। ਇਹਦੇ ਗਲੇਸ਼ੀਅਰਸ ਦਾ ਉਹ ਸੀਮਨ ਰਿਕਾਰਡ ਪਿਆ, ਇਹਦੇ ਉਹ ਸੀਮਨ ਲੱਗਿਆ ਹੋਇਆ।
ਇਹ ਦੂਜੇ ਸੂਏ ਸੂਈ ਆ, ਤੀਜੇ ਦੀ ਖਾਤਰ ਗੱਭਣ।
ਤੀਜੇ ਦੀ ਗੱਭਣ ਹੈ। ਇਹਦਾ ਜਿਹੜਾ ਸੀਮਨ ਰਿਕਾਰਡ ਆ, ਸਾਰੇ ਸਟਰਾ ਵੀ ਆਪਣੇ ਕੋਲੇ ਪਿਆ ਗਾ।
ਦੁੱਧ 7 ਕਿਲੋ ਹੈ।
ਹਾਂਜੀ।
ਕਿੰਨੇ ਚਿਰ ਦੀ ਗੱਭਣ ਹੈ?
2.25 ਮਹੀਨਿਆਂ ਦੀ।
ਸਵਾ ਚੈੱਕ ਪਾਸ?
ਚੈੱਕ ਪਾਸ ਹੈ, ਚੈੱਕ ਕਰਾ ਕੇ ਦਵਾਂਗੇ ਆਪਾਂ।
ਓਕੇ, ਤੋਰੋ ਇਹਨੂੰ ਵੀ। ਦੂਜੇ ਸੂਏ ਸੂਈ ਵੀ ਆ, ਤੀਜੇ ਦੀ ਖਾਤਰ ਮਿੱਤਰੋ ਗੱਭਣ ਹੈ ਤੇ ਦੁੱਧ ਬਾਈ ਕਹਿੰਦਾ ਵੀ 7 ਕਿਲੋ ਹੈ, 2.25 ਮਹੀਨਿਆਂ ਦੀ ਗੱਭਣ ਹੈ। ਥਣਾਂ ਦੀ ਸਾਫ਼ ਹੈ?
ਜਮਾ ਸਾਫ ਹੈ ਜੀ ਆਪਣੀ।
ਓਕੇ
ਹਾਂਜੀ। ਬਾਕੀ ਦੋ ਡੰਗ ਚੋ ਕੇ ਲੈ ਆਪਾਂ ਨੂੰ ਆਏ ਨਹੀਂ ਵੀ ਆਪਣੇ ਘਰੇ ਖੜੀਆਂ।
ਓਕੇ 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 ਓਕੇ, ਠੀਕ ਹੈ।
ਹਾਂਜੀ।
ਹੁਣ ਆਪਣੀ ਧਾਰ ਚੋਈ ਨਹੀਂ ਹੈ ਨਾ?
ਨਹੀਂ ਨਹੀਂ, ਚੋਈ ਨਹੀਂ ਐਵੇਂ ਆਪਾਂ ਗਲਤ ਗੱਲ।
ਠੀਕ ਹੈ। ਜੇ ਹੁਣ ਘੰਟੇ 2 ਘੰਟੇ ਚ ਮਿੱਤਰੋ ਕੋਈ ਆਉਂਦਾ ਤਾਂ ਸੌਦਾ ਕਰਦਾ ਤਾਂ ਆਪਦੀ ਤਸੱਲੀ ਤੁਸੀਂ ਕਰ ਸਕਦੇ ਹੋ। ਇਹਦਾ ਰੇਟ ਫਿਰ ਜੀ?
ਬਸ ਇਕੱਠੀ ਦਾ ਹੀ ਕਰਤਾ ਜੀ।
ਵੀ ਦੋਨਾਂ ਦਾ ਹੀ ਮੰਨ ਲਾ ਵੀ 85 ਦਾ ਜੋੜਾ ਦੇਣਾ ਹੈ।
ਹਾਂਜੀ ਹਾਂਜੀ। 85 ਦਾ ਜੋੜਾ ਇਹਦਾ, 45 ਲਾ ਲਓ, ਜਿਹੜੇ ਉਹਦੇ ਰਹਿ ਗਏ ਉਹਦਾ।
ਓਕੇ, ਤੇ ਠੀਕ ਹੈ।
ਇਹ 45 ਜੀ ਦੇ ਰਹਿ।
ਤੇ ਫੋਨ ਨੰਬਰ?
86991 86026।
86991 86026, ਪਿੰਡ ਸ਼ਹਿਰ ਰਾਮਪੁਰਾ ਫੂਲ, ਕਿਹੜਾ ਨੰਬਰ ਪੁਲ?
26। ਹਾਂਜੀ।
2 ਨੰਬਰ, 4 ਨੰਬਰ ਪੁਲ ਨੇੜੇ ਜੋੜੇ ਪੁਲ, ਜਿੱਥੇ ਮਿੱਤਰੋ ਗਾਹਾਂ ਫੂਲ ਵਾਲੇ ਪੁਲ ਕੋਲੇ ਪਸ਼ੂ ਮੰਡੀ ਲੱਗਦੀ ਆ, ਬਿਲਕੁਲ ਉਹਦੇ ਨੇੜੇ ਹੀ ਆ 4 ਨੰਬਰ ਪੁਲ ਤੇ।
4 ਨੰਬਰ ਪੁਲ ਨੇੜੇ ਜੋੜੇ ਪੁਲ ਜੀ। ਹਾਂਜੀ, ਪਸ਼ੂ ਮੰਡੀ ਲੱਗਦੀ ਆਪਣੀ। ਉਹ ਠੰਡੀਆਂ ਸੀਲ ਆ, ਜਿਵੇਂ ਮਰਜ਼ੀ ਇਹਨਾਂ ਨੂੰ ਚੋਈ ਜਾਓ, ਕੋਈ ਨਹੀਂ ਆ। ਮੇਰੀਆਂ ਮਸ਼ੀਨ ਤੇ ਵੀ ਲੱਗੀਆਂ, ਹੱਥੀਂ ਵੀ ਚੋ ਲੈਣੀ।
ਠੀਕ ਹੈ, ਮਸ਼ੀਨ ਤੇ ਵੀ ਮਿਲਦੀਆਂ ਤੇ ਹੱਥੀਂ ਵੀ ਮਿਲ ਪੈਂਦੇ।
ਵੀ ਕੋਈ ਨਾ, ਹੱਥੀਂ ਵੀ ਮਿਲਦੀਆਂ ਜੀ।
ਠੀਕ ਹੈ,
ਵੀ ਕਈ ਵਾਰ ਲਾਈਟ ਨਹੀਂ ਹੁੰਦੀ, ਹੱਥੀਂ ਵੀ ਚੋ ਲੈਣੇ ਇਸ ਤਰ੍ਹਾਂ।
ਓਕੇ ਓਕੇ।
ਹਾਂਜੀ।
ਸੋ ਜਿਹੜੇ ਵੀ ਵੀਰ ਭਰਾ ਨੂੰ ਪਸੰਦ ਆਉਂਦੀਆਂ ਤਾਂ ਸ਼ਹਿਰ ਰਾਮਪੁਰਾ ਤੇ ਜ਼ਿਲ੍ਹਾ ਮਿੱਤਰੋ ਬਠਿੰਡੇ ਦੇ ਵਿੱਚੋਂ ਆਪਾਂ ਇਹ ਵੀਡੀਓ ਬਣਾ ਰਹੇ ਹਾਂ। ਤਸੱਲੀ ਖੁਦ ਕਰਨੀ ਹੈ, ਪਰ ਆਪਾਂ ਆਪਣੀ ਤਸੱਲੀ ਲੈ ਕੇ ਮਿੱਤਰੋ ਵੀਡੀਓ ਬਣਾਉਂਦੇ ਆ। ਕਾਫੀ ਵੀਡੀਓ ਬਾਈ ਦੇ ਘਰੋਂ ਆਪਾਂ ਪਹਿਲਾਂ ਵੀ ਫਾਰਮ ਦੇ ਵਿੱਚੋਂ ਪਾ ਚੁੱਕੇ ਆ। ਤੇ ਜੇਕਰ ਕਿਸੇ ਵੀ ਵੀਰ ਭਰਾ ਨੇ ਮਿੱਤਰੋ ਵੀਡੀਓ ਬਣਵਾਉਣੀ ਆ ਤਾਂ ਆਪਣਾ ਨੰਬਰ ਹੈ ਜੀ 98724 ਤੇ 82124।